ਉਹਦੇ ਕਦੀ ਡੁੱਬਿਆ ਹੀ ਨਹੀਂ ਆ।
ਅੱਗੇ ਵੀ ਨਹਾਉਂਦਾ ਸੀ?
ਹਾਂਜੀ, ਉਹਦੇ ਡੰਗਰ ਬੱਚਾ ਵੀ ਚਾਰਦੇ।
ਰੋਂਦੀਆਂ ਹੋਈਆਂ ਮਾਵਾਂ ਦੱਸ ਰਹੀਆਂ ਨੇ ਕਿ ਕਿੰਜ ਮੇਲਾ ਦੇਖਣਗੇ ਉਹਨਾਂ ਦੇ ਤਿੰਨ ਛੋਟੇ-ਛੋਟੇ ਮਾਸੂਮ ਬੱਚੇ ਬੀਤੇ ਦਿਨੀ ਇਹ ਪਤਾ ਲੱਗਿਆ ਸੀ ਕਿ ਲਾਪਤਾ ਹੋ ਗਏ ਤੇ ਹੁਣ ਉਹਨਾਂ ਦੇ ਵਿੱਚੋਂ ਦੋ ਦੀਆਂ ਮ੍ਰਿਤਕ ਦੇਹਾਂ ਵੀ ਮਿਲ ਚੁੱਕੀਆਂ ਨੇ। ਰੱਸੀ ਟੁੱਟਣ ਦੇ ਕਾਰਨ ਇਹ ਹਾਦਸਾ ਦੱਸਿਆ ਜਾ ਰਿਹਾ ਹੈ ਕਿ ਹੋਇਆ ਹੈ, ਜਿਹੜੇ ਬੱਚੇ ਗਰਮੀ ਦੇ ਕਾਰਨ ਨਹਿਰ ਦੇ ਵਿੱਚ ਉਤਰ ਗਏ ਸਨ। ਦਰਅਸਲ ਇਹ ਚਾਰ ਬੱਚੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਬਚਾ ਲਿਆ ਸੀ, ਪਰ ਬਾਕੀ ਦੇ ਤਿੰਨ ਇੱਕ ਦੂਸਰੇ ਨੂੰ ਬਚਾਉਂਦੇ ਹੋਏ ਹੀ ਖਤਮ ਹੋ ਗਏ। ਤਿੰਨ ਬੱਚਿਆਂ ਦੇ ਨਾਲ ਇਹ ਹਾਦਸਾ ਹੋਇਆ। ਅੰਮ੍ਰਿਤਸਰ ਦੇ ਰਾਜਾਸਾਂਸੀ ਨੇੜਲੀ ਲਾਹੌਰ ਬ੍ਰਾਂਚ ਨਹਿਰ ਦੇ ਵਿੱਚ ਇਹ ਬੱਚੇ ਰੁੜ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਅਤੇ ਬਾਕੀ ਦੇ ਲੋਕਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਸੀ ਤਾਂ ਉੱਥੇ ਮੌਜੂਦ ਲੋਕਾਂ ਨੇ ਕਿਹਾ ਕਿ ਇਹ ਪਾਣੀ ਕਰੀਬ ਦਸ ਤੋਂ ਬਾਰਾਂ ਫੁੱਟ ਹੈ ਤੇ ਇਸ ਦੇ ਵਿੱਚ ਵੱਡੇ ਵੱਡੇ ਮੁੰਡਿਆਂ ਦੇ ਵੀ ਹੱਥ ਪੈਰ ਨਹੀਂ ਟਿਕ ਰਹੇ, ਤਾਂ ਉਹ ਤਾਂ ਫਿਰ ਵੀ ਛੋਟੇ-ਛੋਟੇ ਮਾਸੂਮ ਬੱਚੇ ਸਨ ਜੋ ਕਿ ਇਸ ਪਾਣੀ ਦੇ ਵਿੱਚ ਰੁੜ ਗਏ। ਪੰਜਾਬ ਦੇ ਵਿੱਚ ਪੈ ਰਹੀ ਗਰਮੀ ਦੇ ਕਾਰਨ ਕਿਹਾ ਜਾ ਰਿਹਾ ਹੈ ਕਿ ਬੱਚੇ ਇਸ ਤੋਂ ਛੁਟਕਾਰਾ ਪਾਉਣ ਦੇ ਲਈ ਪਾਣੀ ਦੇ ਵਿੱਚ ਉਤਰ ਗਏ ਸਨ। ਰੱਸੀ ਨੂੰ ਫੜ ਕੇ ਇਹ ਬੱਚੀ ਜਦੋਂ ਹੇਠਾਂ ਉਤਰੇ ਤਾਂ ਉਸ ਤੋਂ ਬਾਅਦ ਇੱਕ ਹਾਦਸਾ ਹੁੰਦਾ ਹੈ, ਰੱਸੀ ਟੁੱਟ ਜਾਂਦੀ ਹੈ ਅਤੇ ਇੱਕ ਤੋਂ ਬਾਅਦ ਇੱਕ ਕਰਕੇ ਇਹ ਬੱਚੇ ਕਿੰਜ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਏ ਹੋਣਗੇ। ਤੁਸੀਂ ਇਹਨਾਂ ਤਸਵੀਰਾਂ ਦੇ ਰਾਹੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਕਿੰਨਾ ਭਿਆਨਕ ਹਾਦਸਾ ਸੀ। ਬੱਚਿਆਂ ਦੇ ਮਾਪੇ ਮੌਕੇ ਵਾਲੀ ਘਟਨਾ ਤੇ ਬੀਤੇ ਦਿਨ ਤੋਂ ਬੈਠੇ ਰੋ ਰਹੇ ਨੇ। ਦੋ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਮਿਲਣ ਤੋਂ ਬਾਅਦ ਮਾਵਾਂ ਰੋਂਦੀਆਂ ਕੁਰਲਾਉਂਦੀਆਂ ਨਜ਼ਰ ਆਈਆਂ ਅਤੇ ਇੱਥੇ ਮੌਜੂਦ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਅਤੇ ਲੋਕਾਂ ਦੇ ਸਾਹਮਣੇ ਜੋ ਅਪੀਲ ਕੀਤੀ ਗਈ ਹੈ, ਉਹ ਆਪਾਂ ਸੁਣ ਲੈਂਦੇ ਹਾਂ। ਪਰ ਨਾਲ ਹੀ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਨਹਿਰਾਂ ਦੇ ਵਿੱਚ ਨਹਾਉਣ ਤੋਂ ਹਜ਼ਾਰਾਂ ਵਾਰੀ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਵੀ ਮਨ੍ਹਾ ਕੀਤਾ ਜਾਂਦਾ ਅਤੇ ਘਰ ਪਰਿਵਾਰਕ ਮੈਂਬਰ ਵੀ ਰੋਕਦੇ ਨੇ। ਬੱਚਿਆਂ, ਨੌਜਵਾਨ ਮੁੰਡਿਆਂ ਅਤੇ ਸਭ ਨੂੰ ਇਸ ਗੱਲ ਨੂੰ ਲੈ ਕੇ ਸਤਰਕ ਰਹਿਣਾ ਚਾਹੀਦਾ ਹੈ ਕਿ ਨਹਿਰਾਂ ਦੇ ਵਿੱਚ ਨਹਾਉਣ ਦੇ ਲਈ ਨਹੀਂ ਜਾਣਾ ਚਾਹੀਦਾ। ਇਹ ਪਾਣੀ ਬਹੁਤਾ ਡੂੰਘਾ ਹੁੰਦਾ ਹੈ। ਭਾਵੇਂ ਕਿ ਇਹਨਾਂ ਦੇ ਵਿੱਚੋਂ ਇੱਕ ਬੱਚਾ ਤੈਰਨਾ ਵੀ ਜਾਣਦਾ ਸੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਅਤੇ ਤੇਜ਼ ਵਹਾਅ ਦੇ ਚਲਦੇ ਹੋਏ ਉਹ ਖੁਦ ਨੂੰ ਨਹੀਂ ਬਚਾ ਪਾਇਆ ਤੇ ਨਾ ਹੀ ਉਸਦੇ ਨਾਲ ਦੇ ਸਾਥੀਆਂ ਨੂੰ। ਇਹ ਦੁਖਦ ਘਟਨਾ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਹੋਰ ਕੀ ਕੁਝ ਕਹਿ ਰਹੇ ਨੇ, ਸੁਣ ਲੈਂਦੇ ਹਾਂ।
ਕੀ ਨਾਂ ਤੁਹਾਡਾ ਜੀ?
ਕੁਲਵਿੰਦਰ।
ਤੁਹਾਡੇ ਬੇਟੇ ਦਾ ਕੀ ਨਾਮ?
ਲਵਪ੍ਰੀਤ ਸਿੰਘ।
ਪਹਿਲਾਂ ਵੀ ਨਹਾਉਣ ਆਇਆ ਸੀ ਕਦੀ?
ਉਹ ਤੇ ਰਹਿੰਦੇ ਹੀ ਇੱਥੇ, ਉਹਦੇ ਕਦੀ ਡੁੱਬਿਆ ਹੀ ਨਹੀਂ ਆ।
ਅੱਗੇ ਵੀ ਨਹਾਉਂਦਾ ਸੀ?
ਹਾਂਜੀ, ਉਹਦੇ ਡੰਗਰ ਬੱਚਾ ਵੀ ਚਾਰਦੇ ਕਦੋਂ ਦੇ।
ਤੇ ਅੱਜ ਕੀ ਗੱਲ ਹੋਈ ਫਿਰ?
ਅੱਜ ਭਰਾਵਾ ਨਹਾਉਂਦੇ ਨਹਾਉਂਦੇ ਹੀ ਤਿੰਨ ਜਣੇ ਡੁੱਬ ਗਏ, ਮੇਲਾ ਵੇਖਣ ਆਏ।
ਹਾਏ ਵੇ, ਮੇਲਾ ਨਾਲ ਲੈ ਗਿਆ ਤੁਹਾਨੂੰ ਮੇਲਾ ਕਿੱਥੋਂ
ਹੁਣ ਕੋਈ ਗੋਤਾਖੋਰ ਦੇ ਲੱਭਣ ਉਹਨਾਂ ਨੂੰ? ਨਹੀਂ ਅਜੇ।
ਆਏ।
ਕਿੱਦਾਂ, ਕੀ ਨਾਂ ਤੁਹਾਡੇ ਦਾ?
ਵੇ
ਹਾਂਜੀ, ਬੇਟੇ ਦਾ ਕੀ ਨਾਮ ਹੈ ਤੁਹਾਡੇ ਦਾ?
ਓ ਬਾਬ ਨੂੰ ਨਾਣੀ ਆਉਂਦਾ। ਓ ਪੁੱਤ ਵੇ, ਮੇਰਾ ਕ੍ਰਿਸ਼ ਪੋਤਿਆ।
ਕੀ ਗੱਲ ਹੋਈ? ਸਵੇਰੇ ਨਹਾਉਣ ਆਇਆ ਸੀ, ਕੀ ਗੱਲ ਹੋਈ ਆ?
ਮੇਲਾ ਵੇਖਣ ਗਏ ਆ, ਨਹਿਰ ਥਾਣੀ ਨੰਗਾ ਲੱਗੇ ਵਿੱਚ ਡਿੱਗ ਪਏ।
ਕਿੰਨੇ ਜਣੇ ਸੀਗੇ?
ਆ, ਤਿੰਨ ਜਾਣੇ ਆ।
ਤੇ
ਏ ਰੱਬਾ,
ਹੁਣ ਹਲੇ ਲੱਭੇ ਨਹੀਂ ਗਏ ਜੀ?
ਓਏ ਪੁੱਤ ਵੇ, ਘਰ ਨੂੰ ਆ ਜਾ।
ਪਹਿਲਾਂ ਵੀ ਨਹਾਉਣ ਨੂੰ ਜਾਂਦੇ ਕਿ ਅੱਜ ਪਹਿਲੀ ਵਾਰੀ ਗਿਆ ਸੀ?
ਕਦੀ ਆਇਆ ਹੀ ਨਹੀਂ ਆ।
ਨਾ ਮੈਂ ਵੀ ਅੱਜ ਹੀ ਆਈ ਨਾ, ਮੈਂ ਵੀ ਅੱਜ ਆਈ ਆ।
ਨਹਿਰ ਵੀ ਅੱਜ ਉਤਰੀ ਖਲੈਣੀ ਨਹਿਰ ਆ ਗਈ।
ਕੀ ਨਾਂ ਹੈ ਆਪਣਾ?
ਸੁਰਜੀਤ ਸਿੰਘ ਜੀ, ਪੁਰਾਣਾ ਜੀ।
ਕਿਹੜਾ ਪਿੰਡ ਆ? ਕੀ ਗੱਲ ਹੋਈ ਆ?
ਨਹਿਰ ਤੇ ਬੱਚੇ ਨਹਾਉਣ ਆਏ ਜੀ।
ਕੀ ਨਾਮ ਬੱਚੇ ਦਾ? ਨਾਂ ਕੀ?
ਲਵਪ੍ਰੀਤ ਸਿੰਘ।
ਕਿੰਨੇ ਜਣੇ ਨਹਾਉਣ ਆਏ?
ਤਿੰਨ ਬੱਚੇ ਨਹਾਉਣ ਆਏ ਜੀ।
ਅੱਛਾ, ਕੀ ਗੱਲ ਹੋਈ ਹੁਣ?
ਡੁੱਬ ਗਏ ਨਹਿਰ 'ਚ ਜੀ।
ਕੀ ਹੁਣ ਲੱਭਣ ਡੇ ਤੇ ਲੱਭੇ ਨਹੀਂ ਹਲੇ?
ਨਹੀਂ ਜੀ।
ਜਦੋਂ ਕਿੰਨੇ ਵਜੇ ਦੀ ਗੱਲ ਹੈ ਸਾਰੀ?
ਗਿਆਰਾਂ ਵਜੇ
ਸਾਢੇ ਗਿਆਰਾਂ ਵਜੇ, ਸਾਢੇ ਗਿਆਰਾਂ
ਹਾਂਜੀ,
ਸਾਢੇ ਸਾਢੇ ਗਿਆਰਾਂ ਵਜੇ ਜੀ।
ਦੀ, ਸਾਢੇ ਗਿਆਰਾਂ ਦੀ।
ਤੇ ਹੁਣ ਕਿੰਨਾ ਟਾਈਮ ਹੋ ਗਿਆ ਵਾ?
ਤਿੰਨ ਵੱਜ ਗਏ।
ਭਾਜੀ, ਤਿੰਨ ਵੱਜ ਗਏ ਜੀ। ਤਿੰਨ ਵੱਜ ਗਏ।
ਤਿੰਨ ਵੱਜ ਗਏ।
ਤੈਰੂ ਸੀ ਕਿ ਨਹੀਂ ਉਹ?
ਹਾਂਜੀ, ਇੱਕ ਤਾਰੋ ਜੀ।
ਹਾਂ, ਤੇ ਇਹ ਤੁਹਾਡੇ ਮੁੰਡੇ ਨੂੰ ਤਰਨ ਦੀ ਜਾਚ ਸੀ?
ਹਾਂ, ਨਹੀਂ ਜੀ, ਨੋਰਮਲੀ ਜਾ ਜੀ ਹੈ ਜੀ।
ਹੈ ਜੀ, ਕੀ ਨਾਂ ਆਪਣਾ?
ਨਿਰਮਲ ਸਿੰਘ।
ਕਿਹੜਾ ਪਿੰਡ ਆ?
ਤੋਲੇ ਨੰਗਲ।
ਕੀ ਗੱਲ ਹੋਈ ਹੈ ਵੀਰ ਜੀ ਸਾਰੀ?
ਭਾਈ ਗੱਲ ਇਦਾਂ ਹੈ ਕਿ ਬਾਬੇ ਦਾ ਸਮਾਗਮ ਚੱਲ ਰਿਹਾ ਸ਼ਹੀਦਾਂ ਸਾਹਿਬ ਦੇ, ਲੰਗਰ ਲੰਗਰ ਛਕਣ ਮੁੰਡਿਆ, ਮੁੜ ਕੇ ਨਹਾਉਣ ਡਿਆ ਵੇ, ਲੰਗਰ ਛਕ ਕੇ ਆਣ ਕੇ ਨਹਾਉਣ ਡਿਆ ਪਏ ਆ ਤੇ ਬੂਝੇ ਨਾਲ ਰੱਸੀ ਬੰਨ ਕੇ, ਪੈਂ ਦਾ ਰੱਸੀ ਹੁੰਦੀ ਆ, ਉਹ ਬੰਨ ਕੇ ਤੇ ਨਹਾਉਣ ਡਿਆ ਪਏ ਨੇ।
ਅੱਛਾ ਜੀ।
ਤਿੰਨ ਮੁੰਡੇ ਪਹਿਲੋਂ ਵੜੇ, ਚੌਥਾ ਵੀ ਵੜ ਗਿਆ ਤੇ ਜੋ ਰੱਸੀ ਟੁੱਟ ਗਈ, ਚੌਥਾ ਗਿਆ ਬਾਜ। ਉਹ ਜਦ ਬਾਹਰ ਮੁੰਡਾ ਉਹਨੂੰ ਖਿੱਚ ਲਿਆ ਬਾਹਰ ਇੱਕ ਮੁੰਡੇ ਨੂੰ, ਜੇ ਚੌਥਾ ਮੁੰਡਾ ਨਾ ਉਹਨੂੰ ਖਿੱਚ ਲਿਆ ਉਹਦੇ ਭਰਾ ਨੇ, ਤੇ ਉਹ ਤਿੰਨ ਜਿਹੜੇ ਮੁੰਡੇ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਡੁੱਬ ਗਏ ਆ। ਇਹ ਕਾਰਵਾਈ ਹੈਗੀ ਆ।
ਪਾਣੀ ਦਾ ਵਹਾਅ ਜ਼ਿਆਦਾ, ਕੀ ਲੱਗਦਾ ਕਿ ਡੁੱਬ ਕੇ ਗਾਂਹ ਚਲ ਗਏ ਹੋਣਗੇ ਕਿਤੇ ਕਿ ਕੀ ਲੱਗਦਾ?
ਪਾਣੀ ਬਹੁਤ ਜ਼ੋਰ ਤੇ ਜ਼ਿਆਦਾ, ਦਸ ਬਾਰਾਂ ਫੁੱਟ ਪਾਣੀ ਹੈਗਾ ਆ, ਦਸ ਫੁੱਟ ਤੇ ਪਾਣੀ ਹੈਗਾ ਹੈਗਾ ਨਾ, ਤੇ ਪਾਣੀ ਬਹੁਤ ਜ਼ੋਰ ਨਾਲ ਵਗਣ ਡਿਆ। ਤੇ ਜਿਹੜੇ ਟੋਭੇ ਵਿੱਚ ਵਾੜੇ ਮੁੰਡੇ ਨੇ, ਇਹਨਾਂ ਦੇ ਪੈਰ ਨਹੀਂ ਲੱਗਣ ਡੇ, ਇੰਨੇ ਜ਼ੋਰ ਨਾਲ ਰੁੜਦੇ ਜਾਣ ਡੇ, ਰੱਸੇ ਫੜ ਫੜ ਖਿੱਚਣ ਡਏ ਆ।
ਨਵਾਂ
ਉਹ ਗਾਂਹ ਰੋੜ ਪਾਇਆ ਜਾਂਦਾ, ਰੋੜ ਪਿਆ ਜਾਈ ਜਾਂਦਾ।
ਕੀ ਮੰਗ ਕਰਦੇ ਸਰਕਾਰ ਕੋਲੋਂ?
ਸਰਕਾਰ ਨੂੰ ਇਹ ਮੰਗ ਕੀਤੀ, ਮੁਲਾਜ਼ਮ ਆਏ ਤਾਂ ਉਹਨਾਂ ਕਿਹਾ ਟੋਭੇ ਬੁਲਾਓ, ਤੇ ਉਹ ਆਂਦੇ ਫੋਨ ਕੀਤਾ ਲਾਗੋ ਚਾਗੋ ਤੇ ਮਿਲਣੇ ਨਹੀਂ ਆ, ਹਰੀ ਲਾਗੋ ਮਿਲਣੇ, ਦਰਿਆ ਦੇ ਕੰਢੇ ਟੋਭੇ ਬੈਠੇ ਹੁੰਦੇ ਆ, ਇੱਥੇ ਲਾਗੇ ਚਾਗੋ ਟੋਭੇ ਨਹੀਂ ਮਿਲਦੇ। ਉਹ ਆਂਦੇ ਵੀ ਵੱਡੇ ਸੀ, ਉਹਨਾਂ ਨਾਲ ਗੱਲ ਕੀਤੀ ਆ, ਉਹ ਆਂਦੇ ਟੋਭੇ ਭੇਜ ਦਿੰਦੇ ਆ। ਇਹੋ ਗੱਲ ਹੋਈ ਆ। ਤੇ ਪੁਲਿਸ ਹੁਣ ਫਿਰ ਉਹ ਭਿੱਟੇ ਵੱਡੇ ਪੁਲਾਂ ਤੇ ਗਈ ਆ, ਫਿਰ ਗਈ।
ਅੱਛਾ ਜੀ। ਆਪਣਾ ਆ ਮੁੰਡੇ ਬੱਚੇ ਡੁੱਬੇ ਆ, ਕਿੰਨੇ ਚਿਰ ਦੇ ਤੁਸੀਂ ਲੱਭਣ ਡਏ ਜੇ?
ਅੰਮ੍ਰਿਤਪਾਲ ਭਾਈ ਨਾਮ ਜੋ। ਵੀਰ ਜੀ, ਸਾਢੇ ਕੁ ਬਾਰਾਂ ਵਜੇ, ਸਾਢੇ ਗਿਆਰਾਂ ਵਜੇ ਤੱਕ ਡੁੱਬੇ ਜੋ।
ਹਾਂਜੀ, ਤੇ ਤੁਸੀਂ ਲੱਭਣ ਡਏ ਜੇ ਪਾਣੀ 'ਚ?
ਹਾਂਜੀ, ਲੱਭਣ ਡਿਆ ਜੀ ਵੀਰ ਜੀ ਆਪਾਂ।
ਕਿੰਨਾ ਕੁ ਡੂੰਘਾ ਪਾਣੀ ਆ?
ਪਾਣੀ ਵੀ ਦਸ ਫੁੱਟ ਹੈਗਾ, ਦਸ ਪੰਦਰਾਂ ਫੁੱਟ ਹੈਗਾ ਜੀ।
ਤੇ ਕੀ ਲੱਗਦਾ ਆ ਹੁਣ ਤੱਕ ਤੁਸੀਂ ਵੇਖਿਆ ਕੀ ਲੱਭਾ ਕੁਛ?
ਵੇਖਿਆ ਤਾਂ ਨਹੀਂ ਭਾਈ, ਲੱਭਾ ਨਹੀਂ ਏਦਾਂ ਕੁਝ, ਉਹਦਾ ਕੋਸ਼ਿਸ਼ ਕਰਨ ਡਿਆ ਆਪਾਂ ਲੱਭਣ ਦੀ।
ਤੇ ਪਾਣੀ ਦਾ ਕਿੰਨਾ ਕੁ ਵਹਾਅ ਆ ਤੇਜ਼ ਆ?
ਪੰਜਾਬ ਪੁਲਿਸ ਨੂੰ ਭਾਜੀ ਸੱਦਿਆ ਵਾ ਤੇ ਪੰਜਾਬ ਪੁਲਿਸ ਨੇ ਕੋਈ ਅਸਰ ਨਹੀਂ ਕੀਤਾ।
ਹਾਂਜੀ, ਪਾਣੀ ਦਾ ਵਹਾਅ ਭਾਈ ਬਹੁਤ ਤੇਜ਼ ਜੋ।
ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਆ ਜੀ? ਅੱਛਾ ਜੀ।
ਹਾਂਜੀ
ਕੀ ਹੁਣ ਇਹ ਗੋਤੇਖੋਰਾਂ ਨਾਲ ਲਿਆ ਕੇ ਮੰਗ ਹੋ ਨਿਕਲ ਸਕਦੇ ਕਿ ਤੁਹਾਡੇ ਲਿਹਾਜ਼ ਨਾਲ ਨਿਕਲ ਸਕਦੇ ਆ?
ਹਾਂਜੀ ਵੀਰ ਜੀ, ਉਹਨਾਂ ਉਹਨਾਂ ਦੇ ਆਉਣ ਤੇ ਨਿਕਲ ਸਕਦਾ, ਉਦਾਂ ਵੀਰ ਜੀ ਅਸੀਂ ਤਾਂ ਕੋਸ਼ਿਸ਼ ਕਰਨ ਡੇ ਆਪਣੀ, ਪਰ ਗੱਲ ਨਹੀਂ ਬਣਦੀ ਏਡੀ, ਕਿਉਂਕਿ ਪਾਣੀ ਦਾ ਵਹਾਅ ਬੜਾ ਜ਼ਿਆਦਾ ਜੋ।